ਕੋਈ ਨਹੀਂ ਬਾਈ, ਉਹ ਬਾਈ ਨੇ ਇਹਦੇ ਤਾਂ ਹੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੀਂ ਵੀਡੀਓ 'ਚ। ਤੇ ਬਾਈ ਅੱਜ John Deere ਵਾਲੇ ਵੀਰਾਂ ਵੱਲ ਹੋ ਗਈ ਪਾਰਟੀ। ਪਵਨ ਬਾਈ ਇਹਨਾਂ ਨੇ ਅੱਜ ਲਾਤਾ ਨਵੇਂ ਟਰੈਕਟਰ ਨੂੰ ਹਾਰ। ਪਵਨ ਬਾਈ ਕੀ ਹਾਲ ਹੈ?
ਵਧੀਆ ਵੀਰੇ, ਵਧੀਆ ਵਧੀਆ, ਸਭ ਵਧੀਆ।
ਠੀਕ ਆ, ਕਾਇਮ ਆ ਸਿਹਤਾਂ? ਪਵਨ ਮੂਹਰੇ ਬਾਈ John Deere ਟਰੈਕਟਰ ਵੀ ਥੋੜਾ ਜਿਹਾ ਫਿੱਕਾ ਪੈਂਦਾ, ਛੋਟਾ ਲੱਗਦਾ।
ਛੋਟਾ ਲੱਗਦਾ ਹੈ ਨਾ?
ਹਾਂ ਹਾਂ, ਪਿਰਥੀ ਬਾਈ ਆ ਗਿਆ ਸੋਨਾਲੀਕਾ ਵਾਲਾ ਬਾਈ।
ਨਹੀਂ ਬਾਈ, ਉੱਚਾ ਖੜਾ ਪਿੱਛੇ।
ਹੋਰ ਪਿਰਥੀ ਬਾਈ ਕੀ ਹਾਲ ਹੈ?
ਬਸ ਠੀਕ ਆ।
ਦੇਖ ਲਾ ਬਾਈ, ਸੋਨਾਲੀਕਾ ਵਾਲੇ ਪਹਿਲਾਂ ਪਹੁੰਚ ਗਏ ਟਰੈਕਟਰ ਪਰ ਸਾਨੂੰ। ਇੱਧਰ ਅਸੀਂ ਇੰਡੋ ਫਾਰਮ, ਇੱਧਰ ਸੋਨਾਲੀਕਾ ਵਾਲੇ ਸਾਰੇ ਬੰਦੇ ਟਰੈਕਟਰ ਨੂੰ ਡਿਲੀਵਰੀ ਦੇਣ ਆ ਰਹੇ ਆ। ਇੱਧਰ ਹਰਪ੍ਰੀਤ ਬਾਈ ਲੱਗਿਆ ਹੋਇਆ। ਹੋਰ ਬਾਈ ਕੀ ਹਾਲ ਆ?
ਵਧੀਆ ਬਾਈ ਜੀ, ਵਧੀਆ।
ਠੀਕ ਆ ਹਰਪ੍ਰੀਤ ਵੀਰੇ?
ਹਾਂਜੀ ਹਾਂਜੀ।
ਚੱਲ ਵਧੀਆ ਵੀਰੇ। ਆ ਸਾਡਾ ਵੀਰ ਕੰਪਨੀ ਵਾਲਾ। ਹੋਰ ਵੀਰੇ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਤੇਰੇ ਬੰਦੇ ਬਹੁਤ ਜਾਣਕਾਰ ਨਿਕਲਦੇ ਆ ਬਾਈ ਵੀਡੀਓ ਜਿਹੜੇ ਤੈਨੂੰ ਜਾਣ ਹੈਂ।
ਬਾਈ ਐਦੀਆਂ ਕਿਆ ਕਰੀਏ, ਪਛਾਣ ਨਹੀਂ ਹੈ।
ਠੀਕ ਆ, ਤੇ ਵਧੀਆ ਬਾਈ।
ਹੋਰ ਬਹੁਤ ਬਹੁਤ।
ਬਾਈ ਨੂੰ ਬਹੁਤ ਟਾਈਮ ਹੋ ਗਿਆ ਬਾਈ, ਕਿੰਨਾ ਟਾਈਮ ਹੋ ਗਿਆ John Deere ਕੰਮ ਕਰਦੇ?
ਮੈਨੂੰ ਵੀਰੇ 2 ਸਾਲ ਹੋ ਗਏ John Deere ਜੌਬ ਕਰਦੇ ਨੂੰ, ਠੀਕ ਹੈ, John Deere ਕੰਪਨੀ ਦੇ ਵਿੱਚ ਹੈ ਨਾ।
2 ਸਾਲ। ਅੱਛਾ,
ਤੇ ਏਰੀਆ ਰੋਪੜ ਤੋਂ ਲੈ ਕੇ ਆਪਾਂ ਫਿਰੋਜ਼ਪੁਰ ਜੀਰੇ ਤੱਕ ਦੇਖਦੇ ਹਾਂ ਤੇ ਤਕਰੀਬਨ 9 ਤੋਂ 10 ਡੀਲਰਸ਼ਿਪਾਂ ਆਪਾਂ ਅਟੈਂਡ ਕਰਦੇ ਹਾਂ ਨਾ।
ਠੀਕ ਆ ਜੀ,
ਤੇ ਰੋਪੜ ਵੀ ਬ੍ਰਾਂਚ ਆਪਾਂ ਨੇ ਹੁਣ ਲਾਸਟ ਥੋੜੇ ਦਿਨ ਪਹਿਲਾਂ ਹੀ ਓਪਨ ਕੀਤੀ ਤੇ ਤਕਰੀਬਨ 4 ਤੋਂ 5 ਟਰੈਕਟਰ ਆਪਾਂ ਇੱਥੋਂ ਡਿਲੀਵਰ ਕਰਤੇ।
ਠੀਕ ਆ ਜੀ, ਬਿਲਕੁਲ ਜੀ। ਮਤਲਬ ਕਿ ਲੋਨ ਦਾ ਕੰਮ ਸਾਰਾ ਤੁਹਾਡੇ ਅੰਡਰ ਆ।
ਹਾਂਜੀ ਬਿਲਕੁਲ ਜੀ, ਸਾਰਾ ਕੁਝ ਸਾਡੇ ਕੋਲ ਹੀ ਹੈ।
ਠੀਕ ਆ ਜੀ। ਵੀਰੇ ਦਾ ਮਾੜਾ ਲੋਨ ਬਾਰੇ ਦੱਸ ਦਿਓ, ਮਾੜਾ ਜਿਹਾ ਸਮਝਾ ਦਿਓ ਕਸਟਮਰ।
ਲੋਨ ਵੀਰੇ ਆਪਣਾ ਇਦਾਂ ਵੀ John Deere ਦੇ ਵਿੱਚ ਆਪਣਾ ਜਿੱਦਾਂ ਬੇਸ ਹੈ ਕਿ ਆਪਣਾ ਟਰੈਕਟਰ ਵੀ ਸਾਡਾ ਆਪਦਾ ਹੈ ਤੇ ਲੋਨ ਵੀ ਮੋਸਟਲੀ ਆਪਾਂ ਆਪ ਹੀ ਕਰਦੇ ਹਾਂ।
John Deere ਫਾਈਨਾਂਸ ਦਾ ਜੀ।
ਹਾਂਜੀ ਬਿਲਕੁਲ, John Deere ਫਾਈਨਾਂਸ ਦਾ।
ਠੀਕ ਆ ਜੀ,
ਇਹ ਟਰੈਕਟਰ ਵੈਸੇ ਬਾਇਆ ਕੈਸ਼ ਹੀ ਜਾ ਰਿਹਾ ਅੱਜ।
ਠੀਕ ਆ ਜੀ,
ਤੇ ਜੇ John Deere ਲੋਨ ਦੀ ਗੱਲ ਕਰੀਏ ਤਾਂ ਆਪਾਂ ਆਮ ਬਾਕੀ ਬੈਂਕਾਂ ਨਾਲੋਂ ਕਾਫੀ ਦਰ ਸਾਡੀ ਨੀਚੇ ਹੈ ਜਿਹੜੀ ਹੈ ਨਾ, ਵਿਆਜ ਦੀ ਦਰ ਹੈ, ਤੇ ਬਹੁਤ ਹੀ ਆਸਾਨ ਤੇ ਤਰੀਕੇ ਦੇ ਨਾਲ ਆਪਾਂ ਲੋਨ ਕਰ ਸਕਦੇ ਹਾਂ।
ਠੀਕ ਆ ਜੀ। ਮਤਲਬ ਕਿ ਬੰਦੇ ਦਾ ਸਿੰਬਲ ਵਗੈਰਾ ਓਕੇ ਚਾਹੀਦਾ, ਬਾਕੀ ਲੋਨ ਦਾ ਕੋਈ ਦਿੱਕਤ ਨਹੀਂ ਕਰਨ।
ਬਿਲਕੁਲ ਜੀ ਬਿਲਕੁਲ, ਬਾਕੀ ਪ੍ਰੋਸੈਸ ਦੀ ਕੋਈ ਦਿੱਕਤ ਨਹੀਂ ਹੈ, ਆਪਾਂ ਐਟ ਏ ਟਾਈਮ ਮੌਕੇ 'ਤੇ ਕਲੀਅਰ ਕਰ ਦਿੰਦੇ ਸਾਰਾ ਕੁਛ।
ਓਕੇ ਜੀ, ਓਕੇ, ਠੀਕ ਆ। ਅੱਜ ਫਿਰ 52 ਦਾ ਦੇਤਾ ਹੈ ਜੀ।
ਹਾਂਜੀ, 52 ਦਾ ਸਟੂਡੀਓ ਗਿਆ ਜੀ, ਅਨੰਦਪੁਰ ਸਾਹਿਬ ਦੇ ਲਾਗੇ ਪਿੰਡ ਮਹਿਣ ਪਿੰਡ ਗਿਆ ਏ, ਲਾਗੇ 5-6 ਕਿਲੋਮੀਟਰ ਨਾਲ ਹੀ ਆ ਮਹਿਣ ਪਿੰਡ ਹੈ, ਉੱਥੇ ਗਿਆ ਇਹਨਾਂ ਦੇ ਵਿੱਚ।
ਅਨੰਦਪੁਰ ਸਾਹਿਬ ਦੇ ਲਾਗੇ ਮਹਿਣ ਪਿੰਡ, ਮਹਿਣ ਪਿੰਡ। ਠੀਕ ਹੈ ਜੀ, ਠੀਕ ਹੈ ਗੱਲ। ਓਕੇ ਜੀ, ਠੀਕ ਹੈ ਜੀ।
ਓਕੇ ਵੀਰੇ।
ਅਮਨੇ ਬਾਈ ਤੂੰ ਤਾਂ ਮਿਲੇ ਨਹੀਂ ਵੀਡੀਓ ਅੱਜ, ਹੋਰ ਕਿਆ ਹਾਲ ਹੈ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ। ਅੱਜ ਅਮਨ ਇਹਨਾਂ ਨੇ ਕਰਤੀ ਅਨੰਦਪੁਰ ਸਾਹਿਬ।
ਤੇ ਚੱਲੇ ਆਪਣਾ ਅੱਜ ਇਹ ਅਨੰਦਪੁਰ ਸਾਹਿਬ ਏਰੀਆ 'ਚ। ਹਾਂ, ਅਨੰਦਪੁਰ ਸਾਹਿਬ ਦੇ ਨਾਲ ਪਿੰਡ ਹੈ ਇਹਨਾਂ ਦਾ।
ਠੀਕ ਆ, ਠੀਕ ਆ, ਠੀਕ ਆ, ਵਧੀਆ ਬਾਈ, ਵਿਕਣੇ ਚਾਹੀਦੇ ਆਪਣੇ ਵੀਰੇ।
ਬਾਈ ਕਈ ਦਿਨ ਤੇ ਫਿਰਦੇ ਆ, ਗੇੜੇ ਤਾਂ ਮਾਰਦੇ ਇਹ।
ਹਾਂ, ਮਾੜਾ ਉੱਚੀ ਬੋਲ ਵੀਰੇ।
ਕੱਲ ਹੋਇਆ ਸੌਦਾ ਇਹ।
ਅੱਛਾ ਬਾਈ ਇਹਨਾਂ ਨੇ 735 ਉਹ ਵੀ ਦਿਖਾਉਂਦੇ ਆਪਾਂ ਬਾਅਦ ਚ।
ਹਾਂ, ਆ ਇਹਨਾਂ ਦਾ ਵਿੱਚ ਕੱਟਿਆ 735। ਹਾਂ
735 ਬਾਈ ਦਿਖਾਉਂਦੇ, ਜਿਹਨੇ ਲੈਣਾ ਹੈ ਘੱਟ ਰੇਟ ਵਾਲਾ, ਉਹਦੀ ਵੀ ਆਪਾਂ ਵੀਡੀਓ ਬਣਾਉਂਗੇ।
ਹਾਂ,
ਆਪਣੇ 10 ਬਾਈ 52 10 ਬਾਰੇ ਕੁਛ ਯਾਰ, ਹੁਣ ਤੂੰ ਕੰਪਨੀ ਦਾ ਬੰਦਾ।
52 ਦਾ ਤੇਰੇ ਸਾਹਮਣੇ ਹੀ ਬਾਈ।
ਨਹੀਂ ਦੱਸ ਯਾਰ। ਤੇ ਬਾਈ 52 10 ਤੁਹਾਨੂੰ ਦੱਸਿਆ ਬਾਈ ਆ 52 HP ਦੀ ਕੈਟਾਗਰੀ ਚ ਟਰੈਕਟਰ। ਠੀਕ ਹੈ ਜੀ। ਮਗਰਲੇ ਟਾਇਰ ਇਹਦੇ 16 9 28 ਦੇ, ਗੇਅਰ ਪ੍ਰੋ ਵਾਲਾ ਮਾਡਲ ਹੈ ਇਹ। ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ ਇਹਦੇ ਵਿੱਚ ਬਾਈ ਦੋ ਮਾਡਲ ਆ। ਇੱਕ ਇਹਦੇ 'ਚ ਇਹ ਮਾਡਲ ਹੈਗਾ ਵੈਸੇ, ਇੱਕ ਇਹਦੇ ਉੱਪਰ ਵਾਲਾ ਮਾਡਲ ਆਉਂਦਾ, ਉਹਦੇ ਵਿੱਚ ਸਟੀਅਰਿੰਗ ਐਡਜਸਟੇਬਲ ਹੁੰਦਾ, ਹਿੱਸਾ ਐਡਜਸਟੇਬਲ ਹੁੰਦਾ ਹੈ।
ਆਓ 4x4 ਚ ਵੀ ਹੈਗਾ।
ਠੀਕ ਹੈ ਜੀ। ਦੋ ਤਿੰਨ ਚੀਜ਼ਾਂ ਦਾ ਫਰਕ ਹੁੰਦਾ ਹੈ, ਬਾਕੀ ਲਗਭਗ ਸਾਰਾ ਸੇਮ ਹੁੰਦਾ। ਰੇਟ ਦਾ ਵੀ 25-30 ਹਜ਼ਾਰ ਦਾ ਫਰਕ ਰਹਿੰਦਾ ਉਹਦੇ ਵਿੱਚ। ਠੀਕ ਹੈ ਜੀ। ਲਓ ਜੀ ਬਾਈ, ਬਰਫੀ ਦੇ ਹੋ ਗਿਆ ਬਟਵਾਰਾ ਬਾਈ ਸਾਰਿਆਂ ਨੂੰ। ਲਓ ਜੀ, ਆ ਲੈ ਲਿਆ ਵੀਰੇ, ਲੈ ਲਿਆ। ਓਕੇ ਆ ਜੀ। ਉਹ ਦੋ ਸਰਪੰਚ ਸਾਹਿਬ ਨੂੰ ਦੋ।
ਲੋ ਜੀ ਬਾਈ, ਬਹੁਤ ਬਹੁਤ ਮੁਬਾਰਕਾਂ ਨਵੇਂ ਟਰੈਕਟਰ ਦੀਆਂ ਬਾਈ ਇਹਨਾਂ ਨੂੰ। ਖਿੱਚ ਲੈ ਇੱਧਰ ਨੂੰ, ਖਿੱਚ ਲੈ। ਤੇ ਹੁਣ ਦੇਖ ਲਾ ਬਾਈ ਨੇ ਬਾਈ ਦੱਸ ਰਹੇ ਆ ਵੀ ਹਨਾ ਵੀ ਕਿਵੇਂ ਕਿਹੜੀ ਕਿਹੜੀ ਚੀਜ਼ ਆ ਨਾ ਆਪਣੇ ਇਹ ਚੀਜ਼ਾਂ ਹੈ ਵੀ ਜ਼ਰੂਰੀਆਂ ਦੱਸਣੀਆਂ ਨਾ ਕਸਟਮਰ ਨੂੰ, ਕਿਉਂਕਿ ਹੁਣ ਬਾਈ ਇਹਨਾਂ ਕੋਲ ਦੇਖ, ਪਹਿਲਾਂ ਬਾਈ ਇਹਨਾਂ ਕੋਲ 735 ਦਾ, ਠੀਕ ਆ।
ਸਮਝਾ ਰਹੇ ਆ ਬਾਈ ਨੂੰ। ਹਾਂ, ਸਹੀ ਗੱਲ। ਹਾਂ,
ਬਾਈ ਇਹਨਾਂ ਨੂੰ ਹੁਣ ਸ਼ਾਇਦ ਹੋ ਸਕਦਾ ਵੀ ਟਰੈਕਟਰ ਬਾਰੇ ਘੱਟ ਪਤਾ ਹੋਵੇ, ਤਾਂ ਬਾਈ ਨੇ ਦੱਸਿਆ ਵੀ ਏਅਰ ਫਿਲਟਰ ਇਹਦਾ ਡਰਾਈ ਆ।
52 52 ਦਾ ਹੈ ਤਾਂ 4x4 ਸਰਵਿਸ ਨੂੰ।
ਹਾਂ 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 ਹਾਂ,
ਉਹ ਬਾਈ ਕਹਿੰਦਾ ਵੀ ਕੱਲ ਨਾ ਇਹਨੇ ਕੂਲੈਂਟ ਬਾਹਰ ਕੱਢਿਆ ਵੀ ਗਰਮ ਜਿਹਾ ਹੋ ਕੇ, ਪਤਾ ਉਹਨਾਂ ਨੇ ਕਿਆ ਕਰਿਆ, ਇਹਦੇ ਵਿੱਚ ਗੇਜਾਂ ਨੇ ਵੀ ਠੰਡਾ ਇੰਜਣ ਹੋਊਗਾ ਜਦ ਇੱਥੇ ਤੱਕ ਚਾਹੀਦਾ ਕੂਲੈਂਟ, ਇਹਦੇ ਵਿੱਚ ਜਦ ਗਰਮ ਇੰਜਣ ਹੋਊਗਾ ਉਹ ਇੱਥੇ ਤੱਕ।
ਕੂਲੈਂਟ ਬਾਹਰ ਕੱਢਿਆ। ਅੱਛਾ, ਹਾਂ ਹਾਂ, ਅੱਛਾ, ਹਾਂ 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 ਹਾਂ, ਇੱਥੇ ਤੱਕ, ਹਾਂ,
ਉਹ ਜਦ ਠੰਡਾ ਇੰਜਣ ਦਾ ਪਤਾ ਨਹੀਂ ਗਰਮ ਦਾ, ਉਹਨਾਂ ਨੇ ਘੱਟ ਵੱਧ ਦੇਖ ਕੇ ਉਹ ਭਰਤਾ, ਉਹ ਓਵਰ ਹੋ ਗਿਆ।
ਪਾਣੀ ਪਾਤਾ, ਹਾਂ ਹਾਂ, ਪਾਣੀ ਕੱਢਤਾ ਬਾਹਰ,
ਜਦ ਇੰਜਣ ਗਰਮ ਹੋਇਆ, ਉਹਨੇ ਕੱਢ ਕੇ ਬਾਹਰ ਮਾਰਿਆ। ਫਿਰ ਉਹਨੂੰ ਦੱਸਿਆ ਅੱਜ ਬਾਈ ਨੂੰ ਵੀ ਇਹ ਉੱਪਰ ਲੇਬਲ ਲੱਗੇ ਹੋਏ ਆ, ਵੀ ਠੰਡੇ ਨੂੰ ਅਲੱਗ ਲੇਬਲ ਆ, ਠੰਡੇ ਇੰਜਣ ਦਾ, ਗਰਮ ਇੰਜਣ ਦਾ ਅਲੱਗ ਆ।
ਠੀਕ ਆ।
ਵੀ ਇਹਨੇ ਆਪੇ ਐਡਜਸਟ ਕਰ ਲੈਣਾ ਔਰ ਤੇ ਜਿਹਨੂੰ ਲੋੜ ਆ ਤਾਂ ਇੱਥੋਂ ਲੈ ਲੈਣਾ, ਜੇ ਇੱਧਰ ਰੇਡੀਏਟਰ 'ਚ ਵੱਧ ਆ ਤਾਂ ਉੱਧਰ ਇਹਨੇ ਕੱਢ ਦੇਣਾ।
ਗਰਮ ਦਾ ਅਲੱਗ ਆ, ਆਟੋਮੈਟਿਕ ਆ, ਠੀਕ ਆ। ਆਓ ਠੀਕ ਹੈ ਗੱਲ, ਇਹ ਚੀਜ਼ਾਂ ਕਸਟਮਰ ਨੂੰ ਦੱਸਣੀਆਂ ਚਾਹੀਦੀਆਂ, ਆਪਣਾ ਫਰਜ਼ ਹੈ।
ਹਾਂ ਹਾਂ, ਇਹ ਉਹ ਇੰਨੇ ਕੁ 'ਚ ਬਾਈ ਦਾ ਡਾਊਟ ਹੋ ਗਿਆ। ਉਹ ਕਹਿੰਦਾ ਨਹੀਂ, ਪਹਿਲਾਂ ਉਹ ਕਹਿੰਦਾ ਯਾਰ ਕੋਈ ਪਾਈਪ ਪੂਪ ਢਿੱਲੀ ਆ ਇਹਦੀ, ਵੀ ਲੀਕ ਹੋ ਗਿਆ ਮੇਰਾ ਕੂਲੈਂਟ।
ਹਾਂ ਹਾਂ, ਲੀਕ ਹੋ ਗਿਆ, ਹਾਂ ਹਾਂ, ਠੀਕ ਆ,
ਹਾਂ, ਇੰਨੀ ਕੁ ਉਹਤੇ ਗੱਲ ਤੇ ਬਾਈ ਕਹਿੰਦਾ ਹਾਂ ਬਈ ਹੁਣ ਸਹੀ ਆ, ਡਾਊਟ ਕਲੀਅਰ ਹੋ ਗਿਆ
ਠੀਕ ਆ। ਤੇ ਬਹੁਤ ਚੀਜ਼ਾਂ ਦਾ ਬਾਈ ਛੋਟੀ ਛੋਟੀ ਗੱਲਾਂ ਜਿਕਣਾ ਏਅਰ ਫਿਲਟਰ ਆ ਬਾਈ, ਇਹਨੂੰ 40-50 ਘੰਟੇ ਬਾਅਦ ਕਹਿੰਦੇ ਹਨਾ ਵੀ ਆਪਣਾ ਇਹਨੂੰ ਤੁਸੀਂ ਆਪ ਵੀ ਸਾਫ਼ ਕਰ ਸਕਦੇ ਆ, ਕੋਈ ਬੜੀ ਗੱਲ ਨਹੀਂ ਹੈਗੀ। ਆਹ ਤਿੰਨ ਹੈਂਡਲ ਖੋਲ੍ਹ ਕੇ, ਤਿੰਨ ਖੋਲ੍ਹ ਕੇ ਤੁਸੀਂ ਏਅਰ ਫਿਲਟਰ ਸਾਫ਼ ਕਰਦੇ ਆ।
ਤਿੰਨ ਕਲਾਂ ਬਾਹਰ ਬਾਹਰ
ਬਾਕੀ ਤੇਲ ਪਾਣੀ ਆ ਬਾਈ ਮਗਲੈਲ, ਇਹ ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਦੂਜੇ ਤੀਜੇ ਦਿਨ ਹਰੇਕ ਵਾਰ ਚੈੱਕ ਕਰਨਾ, ਠੀਕ ਹੈ ਨੀ?
ਚੈੱਕ ਕਰਨਾ ਬਈ, ਸਹੀ ਗੱਲ ਆ।
ਹਾਂ, ਇਹ ਛੋਟੀ ਛੋਟੀਆਂ ਗੱਲਾਂ, ਕੋਈ ਬਹੁਤੀਆਂ ਬੜੀਆਂ ਗੱਲ ਨਹੀਂ ਹੈਗੀਆਂ।
ਇਹਦਾ ਤਾਂ ਆਪਾਂ ਨੂੰ ਫਾਇਦਾ ਏ, ਮਸ਼ੀਨਰੀ ਆਪਾਂ ਸੰਭਾਲ ਕਰਾਂਗੇ ਵਧੀਆ ਚੱਲੂਗੀ ਨਾ ਫਿਰ।
ਹਾਂ, ਬਸ ਬਸ ਬਸ। ਬਾਕੀ ਇਹਦੇ ਬਾਈ ਗੇਅਰਾਂ ਦਾ ਹੁੰਦਾ, ਇਹਦੇ ਉੱਧਰਲੇ ਪਾਸੇ ਗੇਅਰ ਚਾਰ ਆ, A B C D, ਤਿੰਨ ਚਾਰ ਸਪੀਡਾਂ।
ਰਸਤੇ 'ਚ
ਇੱਧਰ ਇਹਦੇ ਤਿੰਨ ਗੇਅਰ, ਇੱਕ ਬੈਕ ਹੈ, ਇੱਕ ਇਹਦਾ ਪਾਰਕਿੰਗ ਆ, ਠੀਕ ਆ। ਬਾਕੀ ਬਾਈ ਜਿਹੜੇ John Deere ਜਿਹਨਾਂ ਨੇ ਰੱਖਿਆ ਉਹਨਾਂ ਨੂੰ ਤਾਂ ਇਹ ਗੱਲਾਂ ਦਾ ਪਤਾ ਹੁੰਦਾ, ਪਰ ਜਿਹੜੇ ਕਸਟਮਰ ਨੇ John Deere ਪਹਿਲੀ ਵਾਰ ਲੈਣਾ ਉਹਨੂੰ ਇਹ ਚੀਜ਼ਾਂ ਇੱਕ ਵਾਰ ਦੱਸਣੀਆਂ ਡੀਲਰ ਦਾ ਫਰਜ਼ ਬਣਦਾ। ਬਾਕੀ ਚਲੋ ਤਾਂ ਬੰਦੇ ਨੂੰ ਆਪੇ ਜਦੋਂ ਟਰੈਕਟਰ ਵਰਤਦਾ ਨਾਲ ਦੀ ਨਾਲ ਚੀਜ਼ਾਂ ਪਤਾ ਲੱਗੀ ਜਾਂਦੀਆਂ। ਤੇ ਬਾਕੀ ਬਾਈ ਸਾਡਾ ਹੈਪੀ ਬਾਈ ਤੁਹਾਨੂੰ ਪਤਾ ਮਿਸਤਰੀ ਆ John Deere ਵਿੱਚ, ਸਾਰੇ ਕੰਮ ਕਾਰ ਬੜੇ ਇਹ, ਹਾਂ ਫੋਰਮੈਨ ਕਹਿ ਸਕਦੇ ਆ।
ਫੋਰਮੈਨ ਫੋਰਮੈਨ
ਤੇ ਬਾਕੀ ਹੈਪੀ ਬਾਈ ਤੂੰ ਵੀ ਦੱਸ ਕੁਛ ਯਾਰ ਟਰੈਕਟਰ ਬਾਰੇ।
ਭਾਜੀ ਟਰੈਕਟਰ ਦੇਖੋ ਵਧੀਆ ਜੀ, ਇਹ ਸੁੱਕਾ ਏਅਰ ਫਿਲਟਰ ਆ ਤੇ ਇਹਦੇ ਵਿੱਚ ਆਪਾਂ ਨੂੰ ਆਇਲ ਕੂਲਰ ਵੀ ਮਿਲਦਾ।
ਹਾਂ, ਆਇਲ ਕੂਲਰ, ਠੀਕ ਆ।
ਹਾਂ, ਉਹ ਆਇਲ ਠੰਡਾ ਕਰਨ ਨੂੰ।
ਜਿਹੜਾ ਆਇਲ ਕੂਲਰ ਆ ਇਹ ਉਹ 'ਚ ਤਾਂ ਨਹੀਂ ਆਉਂਦਾ, 50 ਡੀ 'ਚ ਤਾਂ ਨਹੀਂ ਆਉਂਦਾ?
ਸਾਰਿਆਂ 'ਚ ਹੀ ਆਉਂਦਾ ਭਾਜੀ ਇਹ John Deere 'ਚ ਜਿਹੜੇ 50 36 ਆ, 40 HP ਦੇ ਥੱਲੇ ਆ ਜਿਹੜੇ, ਉਹਨਾਂ 'ਚ ਨਹੀਂ ਆਉਂਦਾ, ਬਾਕੀ ਸਾਰਿਆਂ 'ਚ ਆਉਂਦਾ।
ਸਾਰਿਆਂ 'ਚ ਆਉਂਦਾ, ਉਹ 'ਚ ਵੀ? ਹਾਂ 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 ਹਾਂ, ਠੀਕ ਆ, ਓਕੇ ਓਕੇ, ਠੀਕ ਆ ਵੀਰੇ।
ਹਾਂਜੀ ਹਾਂਜੀ।
ਹੋਰ ਇਹ ਤੋਂ ਇਲਾਵਾ ਦੱਸ ਦਿਓ ਇੱਕ ਵਾਰ ਸਾਰੇ ਫੰਕਸ਼ਨ ਬਾਈ ਟਰੈਕਟਰ ਦੇ।
ਹੁਣ ਤਾਂ ਬਾਕੀ ਸੇਮ ਹੀ ਆ ਜੀ, ਕਲੱਚ 'ਚ ਪਲੇ ਦਾ ਧਿਆਨ ਰੱਖਣਾ ਇਹ ਵਾਲੀ ਦਾ,
ਠੀਕ ਆ ਜੀ, ਯਾਨੀ ਕਿ ਇਹਦੇ ਵਿੱਚ ਇੰਨੀ ਕੁ ਪਲੇ, ਠੀਕ ਆ, ਯਾਨੀ ਕਿ ਇਹ ਯਾਨੀ ਕਿ ਕਲੱਚ ਪੂਰਾ ਟਾਈਟ ਨਹੀਂ ਚਾਹੀਦਾ।
ਇੰਨੀ ਕੁ ਪਲੇ ਹੋਣੀ ਚਾਹੀਦੀ ਆ। ਦੇਖੋ ਇੰਨਾ ਉਂਗਲੀ ਨਾਲ ਟਾਇਟ ਨਹੀਂ ਚਾਹੀਦਾ, ਨਹੀਂ ਫਿਰ ਇਹ ਕਲੱਚ ਪਲੇਟ ਛੇਤੀ ਚੱਕ ਦੂਗਾ।
ਓਕੇ ਵੀਰੇ, ਓਕੇ, ਠੀਕ ਆ।
ਹਾਂਜੀ।
ਉਹ ਤੋਂ ਇਲਾਵਾ ਹੋਰ ਚੀਜ਼ਾਂ ਬਾਈ ਹੈਪੀ ਵੀਰੇ?
ਇੱਕ ਇਹਨੂੰ ਟਰਬੋ ਆ ਗਿਆ ਜੀ, ਇਹ ਡਬਲ ਟਰਬੋ ਸਮਝ ਲਓ ਜੀ ਇਹਦੇ ਇੱਕ ਤਰ੍ਹਾਂ ਦਾ।
ਠੀਕ ਆ,
ਹਾਂ, ਇਹਦੇ ਉੱਪਰ ਆ ਦੇਖੋ ਜੀ ਇਹ ਗੇਟ ਵਾਲ ਲੱਗਿਆ ਬਾਈ।
ਜਿਹੜਾ ਉੱਪਰ ਲੱਗਿਆ ਵਾ, ਪਹਿਲਾਂ ਨਹੀਂ ਤਾਂ ਆਉਂਦਾ ਇਹ?
ਹਾਂ ਹਾਂ, ਇਹ ਜਿਹੜੇ ਪਹਿਲਾਂ ਕਈ ਟਰਬੋਂ 'ਚ ਨਹੀਂ ਆਉਂਦਾ ਇਹ, ਜਿਹੜੇ ਪਹਿਲਾਂ 50 50 ਡੀ ਨੂੰ ਟਰਬੋ ਲੱਗਾ ਪਾਉਂਦਾ ਏ, ਜਿਹੜੇ ਆਮ ਟਰੈਕਟਰਾਂ ਨੂੰ ਟਰਬੋ ਲੱਗੇ ਵੇ ਆਉਂਦੇ ਕਈਆਂ
ਠੀਕ ਆ, ਠੀਕ ਆ, ਠੀਕ ਆ।
ਉਹ ਵੀ ਐਡਵਾਂਸ ਕਰਦੇ ਹੋ।
ਨੂੰ, ਹਾਂ ਇਹ ਨਹੀਂ ਆਉਂਦਾ ਇਹ।
ਨਹੀਂ, ਹੁਣ ਜਿਹੜਾ ਆਇਆ ਨਵੇਂ ਮਾਡਲ ਆ, ਇਹ 'ਚ ਫਰਕ ਪਾਇਆ ਕੰਪਨੀ ਨੇ ਕਾਫੀ ਟਰੈਕਟਰ 'ਚ।
ਹੁਣ ਹਾਂ ਇਹਨਾਂ 'ਚ ਆਉਂਦਾ ਹੀ ਆਉਂਦਾ ਜੀ। ਹਾਂਜੀ ਹਾਂਜੀ,
ਹਾਂ, ਠੀਕ ਆ। ਤੇ ਲਿਫਟ ਕਪੈਸਿਟੀ ਵਧਾਈ ਆ।
ਇਹਦੀ ਲਿਫਟ ਕਪੈਸਿਟੀ ਵੀ ਵਧਾਤੀ ਹੁਣ। ਹਾਂ, ਇਹਦੀ 2500 ਕਰਤੀ।
ਠੀਕ ਆ ਬਾਈ। 25 ਕੁਇੰਟਲ, ਠੀਕ ਆ। ਬਾਕੀ ਚਲੋ ਬਾਈ ਮਾੜਾ ਮੋਟਾ 25 ਕੁਇੰਟਲ ਕੰਪਨੀ ਕਹਿੰਦੀ ਆ, ਕੋਈ 25 ਕੁਇੰਟਲ ਹੋ ਗਈ।
2500 KG। ਹਾਂ,
25 ਕੁਇੰਟਲ
ਹਾਂ, 25 ਕੁਇੰਟਲ ਹੋ ਗਈ। ਬਾਕੀ ਪਿਰਥੀ ਬਾਈ ਫੋਰਮੈਨ ਆ ਸੋਨਾਲੀਕਾ 'ਚ, ਪਿਰਥੀ ਵੀ ਪੂਰਾ ਮਤਲਬ ਕਿ ਇਹਨਾਂ ਗੱਲਾਂ 'ਚ ਇੰਟਰਸਟ ਰੱਖਦਾ, ਠੀਕ ਨੇ ਸਾਰੇ ਪਾਸੇ।
ਰੱਖਣੀ ਚਾਹੀਦੀ ਸਾਰੇ ਪਾਸੇ ਦਿਲਚਸਪੀ।
ਬਾਕੀ ਬਾਈ John Deere ਦਾ ਮੈਂ ਕਹਿੰਦਾ ਹਰਪ੍ਰੀਤ ਨੂੰ 100 ਚੋਂ 90 ਫੰਡ ਜ਼ਿਆਦਾ ਟਰੈਕਟਰ ਹੀ ਵਿਕਦਾ 52 ਦਸ, ਹਨਾ?
ਬਹੁਤ ਬਹੁਤ 52 10। ਹਾਂਜੀ, 52 10 ਜੀ।
52 ਦਸ ਹੀ ਵਿਕਦਾ, ਬਿਲਕੁਲ ਠੀਕ ਹੈ ਗੱਲ। ਤੇ ਬਾਕੀ ਇਹਨੂੰ ਪਿੱਛੇ ਡਿਸਟ੍ਰੀਬਿਊਟਰ ਦਿੰਦੀ ਬਾਈ ਕੰਪਨੀ?
ਹਾਂਜੀ ਹਾਂਜੀ, ਡਿਸਟ੍ਰੀਬਿਊਟਰ ਲੱਗਾ ਹੁੰਦਾ।
ਠੀਕ ਆ। ਮਤਲਬ ਕਿ ਇਹਦਾ ਡਿਸਟ੍ਰੀਬਿਊਟਰ ਨਾਲ ਸਾਡੇ ਦੂਏ ਹੁੰਦਾ, ਇਹਦਾ ਮਤਲਬ ਕਿ ਲੀਵਰ ਅੰਦਰ ਹੈ, ਹਨਾ?
ਹਾਂ, ਲੀਵਰ ਮੁਰਲੀ ਸਾਈਡ ਆ ਜੀ।
ਲੀਵਰ ਮੂਹਰੇ ਆ, ਬਾਲ ਪਿੱਛੇ ਆ ਇਹਦੇ, ਹਨਾ?
ਹਾਂਜੀ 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 ਹਾਂਜੀ।
ਬਾਲ ਪਿੱਛੇ ਆ। ਜਿੱਦਾਂ ਬਾਈ ਇਹਦੀ ਹੁੱਕ ਵਗੈਰਾ ਅਸੈਸਰੀ ਤੋਂ ਅਲੱਗ ਆਉਂਦੀ ਆ,
ਹਾਂ, ਹੁੱਕ, ਡਰਾਵਰ, ਛਤਰੀ, ਬੰਪਰ।
ਹੁੱਕ, ਡਰਾਵਰ, ਛਤਰੀ, ਬੰਪਰ, ਉਹ ਮਤਲਬ ਕਿ ਅਸੈਸਰੀ 'ਚ ਨਹੀਂ ਇਨਕਲੂਡ,
ਹਾਂ, ਉਹ ਐਕਸੈਸਰੀ 'ਚ ਆਉਂਦਾ ਸਾਰਾ ਸਮਾਨ, ਉਹ ਆਪੇ ਲਾਉਣਾ ਪੈਂਦਾ,
ਮਤਲਬ ਉਹ
ਮਤਲਬ ਕਿ ਆਪਾਂ ਨੂੰ
ਕੰਪਨੀ ਵੱਲ ਤੇ ਨਹੀਂ ਆਉਂਦਾ।
ਜ਼ਰੂਰੀ ਆ, ਲਾ ਕੇ ਦੇਣਾ ਪੈਂਦਾ।
ਹਾਂ,
ਦੇਣਾ ਪੈਂਦਾ, ਮਤਲਬ ਕਿ ਉੱਦਾਂ ਕੰਪਨੀ ਵੱਲੋਂ ਨਹੀਂ ਆਉਂਦਾ,
ਹਾਂ, ਉਹ
ਕੰਪਨੀ ਵੱਲੋਂ ਨਹੀਂ ਆਉਂਦਾ,
ਮਤਲਬ ਕਿ ਡੀਲਰ ਆਪਣੇ ਵੱਲੋਂ ਲਾ ਕੇ, ਚਲੋ ਉਹ ਆਪਣੀ ਕਸਟਮਰ ਨਾਲ ਉਹ ਹੈ ਨਾ ਕਿੱਦਾਂ ਡੀਲ।
ਡੀਲਰ ਆਪਣੇ ਵੱਲੋਂ ਲਾ ਕੇ ਦਿੰਦਾ। ਹਾਂਜੀ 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 ਹਾਂਜੀ।
ਹਾਂ, ਠੀਕ ਆ ਬਾਈ ਗੱਲ।
ਕਿਉਂਕਿ ਹੁਣ ਜਿੱਦਾਂ ਕਈਆਂ ਨੂੰ ਤਾਂ ਤੁਹਾਡੇ ਜਿੱਦਾਂ ਇੰਡੋ ਫਾਰਮਾ ਉਹਨੂੰ ਵੀ ਬੰਪਰ ਨਾਲ ਤੇ ਆਉਂਦਾ ਹਨਾ, ਇਹਨੂੰ ਨਹੀਂ ਆਉਂਦਾ ਹੈਗਾ।
ਉਹਨੂੰ ਨਾਲ ਆਉਂਦਾ ਸਾਰਾ ਕੁਛ।
ਸੋਨਾਲੀਕਾ ਨੂੰ ਵੀ ਆਉਂਦਾ।
ਹਾਂ, ਠੀਕ ਆ।
ਸੋਨਾਲੀਕਾ ਨੂੰ ਵੀ ਨਾਲ ਆਉਂਦਾ, ਇਹਨੂੰ ਨਾਲ ਨਹੀਂ ਆਉਂਦਾ।
ਹਾਂ, ਨਾਲ ਹੀ ਆਉਂਦਾ, ਠੀਕ ਆ, ਠੀਕ ਆ।
ਹਾਂ, ਉਹਨਾਂ ਨੂੰ ਹੁੱਕ ਵੀ ਨਾਲ ਆਉਂਦੀ ਆ, ਇਹਨੂੰ ਹੁੱਕ ਵੀ ਨਹੀਂ ਆਉਂਦੀ ਨਾਲ,
ਇਹਦੇ ਹੁੱਕ ਵੀ ਲੈਦੀ ਹੁੰਦੀ ਹੈ।
ਇੱਕ ਗੱਲ ਹੋਰ ਆ ਬਾਈ, ਪਹਿਲਾਂ ਮੈਂ ਦੇਖਿਆ ਪਹਿਲਾਂ ਇਹਨੂੰ ਸੰਗਲੇ ਆਉਂਦੇ ਤੇ ਹਨਾ,
ਇਹਦੀ ਹੁੱਕ ਵੀ ਲੈਦੀ ਆ।
ਹਾਂਜੀ,
ਪਹਿਲਾਂ ਸੰਗਲੇ, ਹੁਣ ਇਹਨੂੰ ਲਿੰਕ ਆਉਣ ਆ ਲਾਉਣ ਲੱਗ ਗਏ ਬਾਈ, ਇਹਦਾ ਬਹੁਤ ਫਾਇਦਾ ਉਹਨੇ ਵੀਰੇ,
ਆਹੋ ਆਹੋ,
ਇਹਦਾ ਫਾਇਦਾ ਬਹੁਤ ਆ। ਹਾਂ,
ਹਨਾ?
ਝੋਲਦੇ ਨੇ
ਨਾਲੇ ਇਹ ਬਈ ਆਏ ਆ ਨਾ, ਜਿਹੜੇ ਆਪਣੇ ਆਮ ਟਰੈਕਟਰ ਸਵਰਾਜ ਸਵਰੂਜ ਆ, ਉਹਨਾਂ ਨੂੰ ਇੰਨੇ ਹੈਵੀ ਕੁਆਲਿਟੀ ਦਾ ਨਹੀਂ ਆਉਂਦਾ ਆਹ ਮਾਲ।
ਹਾਂ ਹਾਂ, ਠੀਕ ਆ
ਇਹ ਵਧੀਆ ਸੰਗਲ ਲਾਏ ਵੇ ਆ, ਸਟੇਨਲੈਸ ਸਟੀਲ ਆ।
ਬਾਈ। ਕੁਆਲਿਟੀ ਪੱਖੋਂ ਤਾਂ ਫਿਰ John Deere ਕਿੱਥੇ ਕੰਪਰੋਮਾਈਜ਼ ਕਰਦੇ ਨਹੀਂ ਕਿਸੇ ਵੀ ਚੀਜ਼ ਨਾਲ।
ਹਾਂਜੀ ਹਾਂਜੀ,
ਕੁਆਲਿਟੀ ਵਿਕਦੀ ਇਹਨਾਂ ਦੀ।
ਹਾਂ, ਕੁਆਲਿਟੀ ਵਿਕਦੀ ਬਾਈ, ਬਿਲਕੁਲ। ਚਲੋ ਠੀਕ ਆ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ।
ਠੀਕ ਆ ਭਾਜੀ, ਕੋਈ ਨੀ।
ਓਕੇ।
ਹਾਂ
ਓ ਜੀ ਬਾਈ, ਕਰਤਾ ਸਟਾਰਟ ਬਾਈ John Deere. ਜਿਹੜੇ ਬਾਈ CRD ਉਹਨਾਂ ਦੀ ਆਵਾਜ਼ ਜਮਾ ਹੀ ਨਹੀਂ ਹੈਗੀ, ਹਨਾ ਬਾਈ?
ਹਾਂਜੀ ਹਾਂਜੀ,
ਹਨਾ,
ਘੱਟ ਆ।
ਉਹਦੀ ਆਵਾਜ਼ ਇੱਕ ਸਾਇਲੈਂਟ ਕਰੀ ਵੀ ਆ ਜੀ,
ਜਮਾ ਹੀ ਸਾਇਲੈਂਟ ਆ ਉਹ।
ਅੰਦਰ DOC ਲਾਇਆ ਵਾ ਉਹਨਾਂ ਨੇ, ਉਹਦੇ ਕਰਕੇ ਆਵਾਜ਼ ਸਾਇਲੈਂਟ ਆਉਂਦੀ ਆ।
DOC ਠੀਕ ਆ, DOC ਬਾਲ ਹੁੰਦਾ ਨਾ ਇਹ,
DOC ਇੱਕ ਢੋਲਕ ਦੀ ਤਰ੍ਹਾਂ ਦਾ ਹੁੰਦਾ ਪੁਰਜਾ ਬਾਈ।
ਠੀਕ ਆ।
ਹਾਂ
ਦੇਖੀ ਦੇਖੀ ਬਾਈ ਧਿਆਨ ਨਾਲ। ਬਾਈ ਇਹਨਾਂ ਨੇ ਹੁਣ 735 ਚਲਾਇਆ ਹੋਇਆ ਪੁਰਾਣਾ ਮਾਡਲ ਆ।
ਹਾਂ, ਉਹ ਭੁਲੇਖਾ ਪੈਂਦਾ ਹਾਲੇ।
John Deere ਹੌਲੀ ਹੌਲੀ ਹੱਥ ਲੱਗੂ ਇਹਨਾਂ ਨੂੰ, ਹੈਂ।
ਹਾਂਜੀ ਹਾਂਜੀ, ਭੁਲੇਖਾ ਪੈ ਰਿਹਾ।
ਚੱਲ ਕੋਈ ਨਹੀਂ ਬਾਈ। ਉਹ ਬਾਈ ਨੇ ਇਹਦੇ ਤਾਂ ਹੀ ਕਿਹਾ, ਕਹਿੰਦਾ ਇੱਕ ਵਾਰ ਅੱਗੇ ਪਿੱਛੇ ਕਰਕੇ ਦੇਖ ਬਾਈ ਟਰੈਕਟਰ। ਲੈ ਲੋ ਜੀ ਬਾਈ,
ਤਿਆਰ ਕਰਾਊਗਾ ਇਹ।
ਤੇ ਲੈ ਬਾਈ ਆਹ ਟਰੈਕਟਰ ਬਾਈ ਇਹਨਾਂ ਨੇ ਕੱਟ ਲਿਆ ਵਿੱਚ ਅਮਨ ਇਹਨਾਂ ਨੇ, ਠੀਕ ਆ। ਤੇ ਰਮਣੇ ਵੀਰੇ ਆਹੀ ਆਇਆ ਆਪਣੇ ਕੋਲ 95 ਮਾਡਲ ਹੈ ਇਹ, 85?
ਇਹੀ ਆ ਬਾਈ। 85 ਬਾਈ, 85 ਮਾਰ।
ਅੱਛਾ
95 ਆ ਵੀਰੇ, 95 ਆ।
95 ਆ ਉਹ, 85 ਕਹਿੰਦਾ ਤੂੰ।
95 ਯਾਰ, ਆਏ ਨਾ ਕਹਿ, 95 ਮਾਡਲ ਆ ਬਾਈ ਇਹ।
ਅੱਛਾ
ਟਾਇਰ ਟੂਰ ਤਾਂ ਬਾਈ ਕੱਟੇ ਆ, ਮੂਹਰੇ ਟਾਇਰ ਹੈਗੇ ਆ 25-30 ਪੈਸੇ, ਪਿਛਲੇ ਟਾਇਰ ਤਾਂ ਲਗਭਗ ਪੈਣੇ ਵਾਲੇ ਆ, ਠੀਕ ਆ। ਉਹ ਠੀਕ ਆ ਟਰੈਕਟਰ, ਚਲਾਈ ਚਲੂਈ ਦਾ ਬਾਈ ਠੀਕ ਆ, ਦੇਖਿਆ ਚਲਾ ਚਲੂ ਕੇ।
ਯਾਰ, ਉਹ 85 ਕਹਿੰਦਾ।
ਪਵਨ ਵੀਰੇ ਕਿੰਨੇ ਸਾਲ ਦੀ ਗਾਰੰਟੀ ਦਿੰਦੇ ਟਰੈਕਟਰ ਦੀ ਇਹਦੀ, ਜੇ ਕੋਈ ਗਾਹਕ ਕੋਈ ਗਾਰੰਟੀ ਨਹੀਂ?
ਬਈ ਸਾਡੀ ਇਹਦੀ 5 ਸਾਲ ਦੀ ਬਾਈ, 5 ਸਾਲ ਦੀ।
ਹਾਂ ਨਹੀਂ ਯਾਰ, ਜੇ John Deere ਤੁਸੀਂ ਗਾਰੰਟੀ ਨਾਲ ਦਿੱਤਾ, ਇਹਦੀ ਵੀ ਗਾਰੰਟੀ ਦੋ।
John Deere ਦੀ 5 ਸਾਲ ਦੀ, ਇਹਦੀ ਵੀ 5 ਸਾਲ ਦੀ
5 ਸਾਲ ਦੀ ਗਾਰੰਟੀ ਆ, ਪੱਕੀ ਗੱਲ ਆ?
ਪੱਕੀ।
ਅਮਨ ਨੂੰ ਫੜ ਲਿਓ ਆ ਕੇ ਜੇ ਹੋ ਗਿਆ ਕੁਝ।
ਮੈਨੂੰ ਲੱਭ ਲਿਓ ਬਾਈ।
ਅੱਛਾ ਠੀਕ ਆ।
ਮਾਲਾ ਪਿੰਡ 'ਚ ਲੱਭ ਲਿਓ ਇਹਨੂੰ।
ਕਿੰਨੇ ਕ ਬਾਈ, ਕਿੰਨੇ ਫਲੂਸ ਆ ਇਹਦੇ?
ਇਹਦੇ ਫਲੂਸ ਬਾਈ
ਲੱਖ ਰੁਪਈਆ
ਚੱਲ ਤਾਂ ਜਿਹੜਾ ਕੋਈ ਕਹਿ ਤਾ ਠੀਕ ਹੈ।
ਬਾਈ, ਵੈਸੇ ਕਹਿੰਦੇ ਲੱਖ ਰੁਪਈਆ, ਬਾਕੀ ਰੇਟ ਫਿਕਸ ਨਹੀਂ ਹੈਗਾ, ਜਾਇਜ਼ ਕਰਕੇ ਟਰੈਕਟਰ ਦਊਂਗੇ ਜਿਹਨੇ ਵੀ ਲੈਣਾ ਹੋਇਆ, ਠੀਕ ਹੈ ਜੀ।
ਐਵੇਂ ਨਹੀਂ
ਤੇ ਮਾਡਲ 95 ਹੈ ਜੀ।
ਆਹ ਲਿਖਿਆ ਬਾਈ
ਹੈ ਵੀਰੇ?
ਆਹ ਦੇ।
ਬਾਕੀ ਹੁੱਕ ਅੱਕ ਵਧੀਆ ਲੱਗੀ ਵੀ ਆ। ਮਾਰੀ ਰੇਸ, ਗੇਅਰ ਗੂਰ ਪਾ ਕੇ ਦੇਖ ਅੱਗੇ ਪਿੱਛੇ ਕਰਕੇ ਬਾਈ। ਅਮਨਾ ਬਾਈ ਹੁਣ ਪੂਰਾ ਅਮਨੇ, ਹੁਣ ਤਾਂ ਟਰੈਕਟਰ ਲੱਗ ਗਏ ਸਾਰੇ ਹੱਥ।
ਹਾਂ, ਪਹਿਲਾਂ ਤਾਂ ਗੇਰੇ ਤੇ ਲੱਭਦੇ ਹੁੰਦੇ।
ਪਹਿਲਾਂ ਪਹਿਲਾਂ ਬਾਈ ਜਿੱਦਣ ਆਇਆ ਦੋ ਤਿੰਨ ਦਿਨ ਥੋੜਾ ਜਿਹਾ ਭੁਲੇਖਾ ਜਿਹਾ ਪਿਆ ਇਹਨੂੰ,
ਉਹ ਤਾਂ ਮੈਂ ਟਰੈਕਟਰ ਤੇ ਚਲਾਇਆ ਨਹੀਂ ਕਦੇ, ਮੈਂ ਗੱਡੀ ਗੁੱਡੀ ਚਲਾਈ ਆ।
ਚਲਾਇਆ ਨਹੀਂ ਤਾਂ। ਹੁਣ ਬਾਈ ਜਿਹੜੇ ਮਰਜ਼ੀ ਬਿਠਾ ਦੇ ਇਹਨੂੰ, ਹਨੇਰੀ ਲਿਆ ਦਿੰਦਾ ਟਰੈਕਟਰ ਨੂੰ ਇਹ।
ਹੁਣ ਨਹੀਂ, ਹੁਣ ਨਹੀਂ
ਹੈਂ ਨਾ ਬਾਈ, ਹੌਲੀ ਹੌਲੀ ਪਤਾ ਲੱਗਦਾ ਕੰਮ ਦਾ।
ਵਿੱਚ ਪੈ ਕੇ ਪਤਾ ਲੱਗਦਾ।
ਚੱਲ ਕਰ ਅੱਗੇ ਪਿੱਛੇ ਮਾੜਾ ਦਿਖਾ ਚਲਾ ਕੇ ਬਾਈ, ਦੇਖ ਲਓ ਕਿਸੇ ਨੇ ਲੈਣਾ ਹੋਇਆ ਨਾਰਮਲ, ਕਿਸੇ ਘੱਟ ਖੇਤੀ ਵਾਸਤੇ, ਕਿਸੇ ਨੇ ਛੋਟੇ ਮੋਟੇ ਕੰਮ ਵਾਸਤੇ ਟਰੈਕਟਰ ਵਧੀਆ, ਮਾੜਾ ਨਹੀਂ, ਛਤਰੀ ਦਾ ਕੱਪੜਾ ਹੀ ਪੈਣੇ ਵਾਲਾ ਟਰੈਕਟਰ, ਬਿਲਕੁਲ ਜਾਇਜ਼ ਰੇਟ ਤੇ ਦਵਾ ਦਾਂਗੇ ਬਾਈ, ਆ ਕੇ ਦੇਖ ਲਿਓ। ਡਿਮਾਂਡ ਦਾ ਸਿਰਫ ਲੱਖ ਰੁਪਈਆ ਇਹਦੀ। ਲਾ ਦੇ ਬਾ ਉੱਥੇ ਲਾ ਦੇ, ਰੇਸ ਮਾਰ ਦੇ ਇੱਕ ਵਾਰ ਪੂਰੀ ਲਾ ਦੇ। ਚੱਲ ਬੱਸ ਕਰ ਹੁਣ, ਖੜਾ ਦੇ ਉੱਥੇ, ਖੜਾ ਦੇ, ਖੜਾ ਦੇ, ਲਾ ਦੇ।
ਹਾਂ ਬਾਈ, ਲਾ ਦਈਏ।
ਲੋ ਬਾਈ ਤੁਹਾਨੂੰ ਦਿਖਾਤਾ ਆਪਾਂ ਟਰੈਕਟਰ ਪਿੱਛੇ ਦੇ ਬਾਈ। ਹੁੱਕ ਆ ਕੇ ਦੇਖੋ, ਵਧੀਆ ਲੱਗੀ ਵੀ ਐਨ, ਹੁੱਕ ਵਧੀਆ ਲੱਗੀ ਵੀ, ਓਕੇ ਐਨ, ਮਰਾੜ ਮਰੂੜ ਵਧੀਆ ਪਏ ਆ, battery okay, self start tractor ਹੈ, ਠੀਕ ਆ। ਲਾ ਦੇ, ਲਾ ਦੇ, ਨਾ ਬਹੁਤੇ ਸਟੰਟ ਕਰ। ਇੱਕ ਬਾਈ ਆਪਣੇ ਕੋਲ ਵੀ ਖੜਾ 65 ਬਾਈ, ਪਾਵਰ ਸਟੀਅਰਿੰਗ, 2005 ਮਾਡਲ, ਸ੍ਰੀ ਅਨੰਦਪੁਰ ਸਾਹਿਬ ਦਾ ਨੰਬਰ ਆ ਬਾਈ ਇਹਦਾ।
ਠੀਕ ਹੈ ਜੀ। ਕਿਰਾਏ ਨੂੰ ਮੂਹਰੇ ਲੱਗਿਆ ਹੋਇਆ, ਕਿਰਾਏ ਦਾ ਲੱਗ ਪਿਆ, ਉਹ ਵੀ ਤੁਹਾਨੂੰ ਨਾਲ ਦੇ ਦਾਂਗੇ ਆਪਾਂ, ਕਿਰਾਇਆ ਜਿਹਨੇ ਲੈਣਾ ਹੋਇਆ। ਇੰਜਣ ਗੇਅਰ ਦਾ ਟਰੈਕਟਰ ਫੁੱਲ ਟਾਈਟ ਆ ਬਾਈ ਐ। ਠੀਕ ਹੈ ਜੀ। ਹਾਂ ਵੀਰੇ, ਬੰਦ ਕਰ ਦੇ।
ਹੋ ਜੂਗਾ।
ਬਾਕੀ ਬਾਈ ਧੋਤਾ ਧੂਤਾ ਵਾ ਨਹੀਂ ਹੈ ਟਰੈਕਟਰ, ਜਿਵੇਂ ਹੈਗਾ ਉਦਾਂ ਹੀ ਲਿਬੜਿਆ ਤਿਬੜਿਆ ਖੜਾ ਟਰੈਕਟਰ। ਇੰਜਣ ਗੇਅਰ ਦਾ ਐਨ ਓਕੇ ਆ, ਪਾਵਰ ਸਟੀਅਰਿੰਗ ਆ, ਬ੍ਰੇਕਾਂ ਬਰੂਕਾਂ ਓਕੇ ਨੇ ਆ ਟਰੈਕਟਰ ਦੀਆਂ। ਕੋਈ 65 ਬਾਈ ਦਾ ਸ਼ੌਕੀਨ ਹੋਇਆ ਬਾਈ ਤਾਂ ਦੇਖ ਲਿਓ ਟਰੈਕਟਰ। ਤੇ
ਮੈਂ ਬਾਈ ਤਿਆਰ ਕਰਾਉਣੇ ਵਾਲਾ ਲਊ ਕੋਈ ਸ਼ੌਂਕੀ ਬੰਦਾ।
ਹਾਂ ਉਹੀ ਗੱਲ, ਹਾਂ ਹੈ ਬਾਈ,
ਨਹੀਂ 65 ਬਾਈ।
ਹਾਂ ਫਿਰ ਵਿਕ ਗਿਆ ਦਾ। ਅੱਛਾ ਨਹੀਂ ਬਾਈ, ਐਂ ਤਾਂ 65 ਬਾਈ ਵੀ ਟਰੈਕਟਰ ਵਧੀਆ, ਮਾੜਾ ਨਹੀਂ ਹੈ ਕਿਆ। ਤੇ ਚਲੋ ਠੀਕ ਹੈ ਜੀ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ।